ਕਹਿੰਦੇ ਸਨ ਅਸੀਂ ਪੈਂਚਰ ਲਾਉਂਦੇ, ਉਹਨਾਂ ਦਾ ਅੱਜ ਮਹਿਲ ਬਣ ਰਹੇ ਨੇ, ਵੱਡੀਆਂ ਵੱਡੀਆਂ ਕੋਠੀਆਂ ਪੈ ਰਹੀਆਂ ਨੇ। ਉਹ ਉਹ ਵਿਕਾਸ ਉਹਨਾਂ ਦਾ ਆਪਣਾ ਵਿਕਾਸ ਕੀਤਾ, ਦਿੱਲੀ ਵਾਲਿਆਂ ਦਾ ਵਿਕਾਸ ਕੀਤਾ, ਦਿੱਲੀ ਦੇ ਲੋਕਾਂ ਨੂੰ ਨੌਕਰੀਆਂ ਦੋ ਦੋ ਲੱਖ ਰੁਪਏ ਰੱਖ ਕੇ ਉਹਨਾਂ ਦਾ ਵਿਕਾਸ ਕੀਤਾ। ਵਿਕਾਸ ਕੀਤਾ ਜਿਹੜਾ ਇੱਕ ਪਿੰਡ ਆ, ਮੈਂ ਸਮਝਦਾ ਪਿੰਡ ਦਾ ਸਰਪੰਚ ਵੀ ਨਹੀਂ ਇਹ ਕੰਮ ਕਰਦਾ ਵੀ ਇੱਕ ਸਕੂਲ ਦੇ ਵਿੱਚ ਬਾਥਰੂਮ ਬਣਾਓ, ਉਹਦਾ ਉਦਘਾਟਨ ਕਰਨ ਮੰਤਰੀ ਚੱਲ ਜੇ, ਉਹਨੂੰ ਗਲੀ ਕਰੋ, ਉਹਦਾ ਉਦਘਾਟਨ ਕਰਨ ਐਮਐਲਏ ਚੱਲ ਜੇ। ਉਹ ਯਾਰ, ਇਹ ਤੇ ਲੋਕੀ ਵੈਸੇ ਦਾਨ ਪੁੰਨ ਚ ਲੋਕੀ ਆਮ ਪਿੰਡਾਂ 'ਚ ਬਣਾ ਦਿੰਦੇ ਨੇ ਵੀ ਹਾਂ ਇਹ ਬੱਚੇ ਵਿਚਾਰੇ ਨਾ ਕਰਨ। ਤੁਸੀਂ ਉਹਦੇ ਪੰਜਾਹ ਹਜ਼ਾਰ ਰੁਪਏ ਦਾ ਬਾਥਰੂਮ ਲਾਉਣ ਤੇ ਲਾ ਕੇ ਨੀਂਹ ਪੱਥਰ ਬਾਹਰ ਰੱਖਣ ਡਏ ਹੋ। ਇਹ ਵਿਕਾਸ ਆ? ਲੋਕਾਂ ਨੇ ਸੋਸ਼ਲ ਮੀਡੀਆ ਤੇ ਜੋ ਇਹਨਾਂ ਬਾਰੇ ਕਮੈਂਟ ਕੀਤੇ ਨੇ, ਉਹ ਹੀ ਵਿਕਾਸ ਆ? ਉਹ ਸਾਰਾ ਪੰਜਾਬ ਬੋਲਦਾ ਵੀ ਵਿਕਾਸ ਕੀ ਆ। ਇਹ ਜੇ ਵਿਕਾਸ ਕੀਤਾ ਹੋਵੇ, ਅੱਜ ਕਿਸੇ ਪਿੰਡ ਦੀ ਸੜਕ ਤੇ ਦੱਸੋ ਬਣਾ ਕੇ ਦੱਸੀ ਹੋਵੇ। ਅੱਜ ਇਹ ਦੱਸਣ ਪਿਆ ਫਲਾਣੇ ਪਿੰਡ ਨੂੰ ਇੰਨੇ ਕਰੋੜ ਰੁਪਏ ਗ੍ਰਾਂਟ ਦਿੱਤੀ ਆ। ਅੱਜ ਵਿਕਾਸ ਦੱਸਣ ਵੀ ਕਿਹੜੇ ਪਿੰਡ ਦੀ ਸੜਕਾਂ ਅਸੀਂ ਬਣਾਈਆਂ ਨੇ। ਅੱਜ ਲੋਕ ਮੋਹਾਲੀ ਹਲਕੇ ਦੀਆਂ ਸੜਕਾਂ ਦਾ ਜਾ ਕੇ ਹਾਲ ਦੇਖੋ ਕੀ ਕੀਤਾ ਇਹਨਾਂ ਨੇ। ਔਰ ਵਿਕਾਸ ਜ਼ਰੂਰ ਹੋਇਆ, ਇਹਨਾਂ ਦਾ ਆਪਣਾ ਵਿਕਾਸ ਹੋਇਆ, ਇਹਨਾਂ ਦੇ ਦਿੱਲੀ ਵਾਲਿਆਂ ਦੇ ਪਾਰਟੀ ਦੇ ਸਾਰੇ ਅਹੁਦੇਦਾਰਾਂ ਦਾ ਵਿਕਾਸ ਹੋਇਆ। ਔਰ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਵਿਨਾਸ਼ ਹੋਇਆ। ਪੰਜਾਬ ਦਾ ਇਹ ਪੰਜ ਸਾਲ ਦਾ ਇਤਿਹਾਸ ਇੱਕ ਵਿਨਾਸ਼ਪੂਰਵਕ ਇਤਿਹਾਸ ਹੋਵੇਗਾ ਤੇ ਇੰਨਾ ਨੁਕਸਾਨ ਕਦੀ ਪੰਜਾਬ ਦਾ ਕਿਸੇ ਸਰਕਾਰ ਨੇ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਕੇ ਜਾਏਗੀ।